ਕੋ ਗੱਲ ਐਸਰੇ ਆ ਤੁਸੀਂ ਪਹਿਲੇ ਤੋਂ ਸਾਰਾ ਸੈਸ਼ਨ ਵੇ तकरीबन 5-7 ਦਿਨ ਸੈਟਰਡੇ ਸੰਡੇ ਦੇ ਪਾ ਲੋ 6 ਦਿਨ ਇਹਨਾਂ ਨੇ ਕਰੋੜਾਂ ਰੁਪਏ ਹਰ ਰੋਜ਼ 1 ਕਰੋੜ ਰੁਪਇਆ ਖਰਚ ਹੁੰਦਾ 6 ਕਰੋੜ ਰੁਪਇਆ ਖਰਚਿਆ ਵਿੱਚੋਂ ਕੁਝ ਵੀ ਨਹੀਂ ਨਿਕਲ ਅੱਜ ਹਰਿਡਲੀ ਅੱਜ ਇਹਨਾਂ ਨੇ ਆਪਣੀ ਕਾਪੀ ਮੀਟਿੰਗ ਬੁਲਾਈ ਸੀ ਆ 15-20 ਮਿੰਟ ਪਹਿਲੇ ਜਾਂ ਅੱਧਲੀ ਅੱਧਾ ਘੰਟਾ ਪਹਿਲੇ ਡੀਐਸ ਬਿਆਂ ਦੇ ਉੱਤੇ ਜਿਹੜਾ ਮਤਾ ਲੈ ਕੇ ਆਣਗੇ ਪਤਾ ਲਗਾਉ ਨੂੰ ਮਨਜ਼ੂਰੀ ਦੇ ਹੁਣ ਮਤਾ ਆ ਜਾਂਦਾ ਹੈ ਕਿ ਕੱਲ ਆਂਦਾ ਹੈ ਕਿਸੇ ਨੂੰ ਨਹੀਂ ਪਤਾ ਮੇਨ ਲੀਡਰ ਆਫ ਦੀ ਆਪੋਜੀਸ਼ਨ ਆ ਮੇਨ ਆਪੋਜੀਸ਼ਨ ਪਾਰਟੀ ਕਾਂਗਰਸ ਦੇ ਸਾਢੇ 4:30 ਤੱਕ ਕੋਈ ਡਰਾਫਟ ਪੜਨੂ ਹੀ ਹੈ ਉਹਦਾ ਮਤਲਬ ਇਹ ਹੈ ਕਿ ਇੰਨਾ ਸੰਜੀਦਾ ਮਸਲੇ ਤੇ ਏਦਮੀਆਂ ਦਾ ਮਸਲਾ ਜਿਹੜਾ ਉਹ ਸੰਜੀਦਾ ਮਸਲੇ ਦੇ ਉੱਤੇ ਇਹ ਆਪੋਜੀਸ਼ਨ ਨੂੰ ਜੋ ਆਪੋਜੀਸ਼ਨ ਦੇ ਜਿੰਨੀਆਂ ਵੀ ਪਾਰਟੀਆਂ ਨੇ ਉਹਨਾਂ ਨੂੰ ਮੌਕਾ ਹੀ ਨਹੀਂ ਦੇਣਾ ਚਾਹੁੰਦੇ ਕਿ ਅਸੀਂ ਅਪਲਾਈ ਕਰ ਸਕੀਏ ਆਪਣੇ ਮਾਈਨੂ ਨੂੰ ਰਿਸਰਟ ਕਰ ਸਕੀਏ ਕੋ ਗੱਲਬਾਤ ਕਰ ਸਕੀਏ ਕੋ ਇਸ ਸਰਕਾਰ ਨੂੰ ਕਿਤੇ ਦੇ ਵਿੱਚ ਖੜਾ ਕਰ ਸਕੀਏ ਜਿਸ ਸਰਕਾਰ ਨੇ ਗਿਆ ਸੀ ਅਸੀਂ 24 ਘੰਟਿਆਂ ਦੇ ਵਿੱਚ ਕੁਮਰ ਵਿਜੇ ਪ੍ਰਤਾਪ ਦੀ ਸਿੱਟ ਦੀ ਰਿਪੋਰਟ ਨੂੰ ਲਾਗੂ ਕਰਕੇ ਦੋਸ਼ੀਆਂ ਨੂੰ ਕਿਤੇ ਦੇ ਵਿੱਚ ਖੜਾ ਕਰਾਂਗੇ ਆ ਸਾਢੇ 3 ਸਾਲ ਬੀਤਣ ਤੋਂ ਬਾਅਦ ਕੁਝ ਵੀ ਨਹੀਂ ਕਿਸੇ ਨੂੰ ਪਤਾ ਚਲਾਨ ਪੁੱਟਕ ਨਹੀਂ ਹੋਇਆ ਇਨਵੈਸਟੀਗੇਸ਼ਨ ਮੁਕੰਮਲ ਨਹੀਂ ਹੋਈ ਇੱਕ ਕੇਸ ਦੇ ਵਿੱਚ ਪ੍ਰਕਾਸ਼ ਸਿੰਘ ਬਾਗਲ ਜੀ ਤੇ ਸੁਖਬੀਰ ਸਿੰਘ ਬਾਦਲ ਇਸ ਕੇਸ ਤੋਂ ਹੀ ਬਾਹਰ ਨੇ ਤੋਦਾ ਮਤਲਬ ਹੈ ਕਿ ਪਹਿਲੇ ਹੱਥੋਂ ਹੀ ਇਹਨਾਂ ਦੀ ਮਨਸ਼ਾ ਉਹਨਾਂ ਨੂੰ ਬਕਾਇਦਾ ਤੌਰ ਪਰ ਰੀਲ ਜ਼ੁਮਾ ਕਰਦੀ ਦੀ ਹੋਲ ਕੇਸ ਬਿਕੋਜ਼ ਆਫ ਦੀ ਆਪ ਆਪ ਦੀ ਸਰਕਾਰ ਕਾਰਨ ਤੁਗੰਤ ਹੁਣਾ ਦੀ ਰਹਿਨਮਾਈ ਕਾਰਨ ਹੋਮ ਮਿਨਿਸਟਰ ਤੇ ਮੁੱਖ ਮੰਤਰੀ ਦੀ ਰਹਿਨਮਾਈ ਕਾਰਨ ਆਲਰੇਡੀ ਸਾਡੀਆਂ ਬੇਧਵੀਆਂ ਦੇ ਕੇਸ ਬਹੁਤ ਹੱਦ ਤੱਕ ਕਚਹਿਰੀਆਂ ਵਿੱਚ ਇਹਨਾਂ ਕਮਜ਼ੋਰ ਉਨਾ ਇਸ ਤੋਂ ਇਲਾਵਾ 2 ਦਿਨ ਦੀ ਵੇਖੋ ਸਪੀਕਰ ਸਾਹਿਬ ਨੇ ਕਿਹਾ ਕਿ ਮੈਂ ਆਪੋਜੀਸ਼ਨ ਪਾਰਟੀ ਦੇ ਕਹਿੰਤੇ ਬਾਜਵਤ ਸਾਹਿਬ ਦੇ ਕਹਿੰਤੇ 2 ਦਿਨ ਦੀ ਮਨਜ਼ੂਰੀ ਦਿੱਤੀ ਐਕਸਟਰਾ ਮੰਡੇ ਤੋਂ ਟਿਊਜ਼ਡੇ ਸੋਮਵਾਰ ਤੇ ਮੰਗਲਵਾਰ ਅਸੀਂ ਹਾਊਸ ਵਧਾਇਆ ਸਾਡਾ ਉਹਦੇ ਵਿੱਚ 2 ਪੁਆਇੰਟ ਸੀ ਪੰਜਾਬ ਦੇ ਵਿੱਚ ਸਾਰਿਆਂ ਨੂੰ ਭੱਤ ਦਾ ਮੁੱਦਾ ਅਜੇ ਲੌਂਗ ਆਉਂਦਾ ਕੱਲ ਮੈਂ ਬੋਰ ਹੋ ਕੇ ਆਇਆ ਪਰ ਮੈਂ ਸਾਹਿਬ ਦੇ ਪੁੱਛਤੇ ਉੱਥੇ ਜਾ ਕੇ ਆਇਆ ਉਸ ਟਾਈਮ ਦੇ ਉੱਤੇ ਸਾਰਾ ਏਰੀਆ ਜਿਹੜਾ ਉੱਥੇ ਆਇਆ ਸੀ ਕੰਪਲੀਟਲੀ ਤਸ਼ੱਦ ਦੇ ਵਿੱਚ ਤੋਂ ਇਹਦੇ ਬਾਰੇ ਮੈਂ ਤੁਹਾਨੂੰ ਆ ਕੇ ਜਦੋਂ ਹੀ ਵਿਧਾਨ ਸਭਾ ਤੋਂ ਆਵਾਂਗੇ ਡਿਟੇਲਡ ਗੱਲ ਕਰਾਂਗਾ ਦੂਸਰੀ ਗੱਲ ਅਸੀਂ ਮੰਗੀ ਸੀ ਲੈਂਡ ਪੂਲਿੰਗ ਸਾਡੀ ਪਾਰਟੀ ਤੇ ਸਾਡੇ ਪ੍ਰਧਾਨ ਰਾਜਾ ਵਿੜਿੰਗ ਜੀ ਅੱਜ ਬਹੁਤ ਵੱਡੇ ਪੇਮਾਨੇ ਤੇ ਹਜ਼ਾਰਾਂ ਦੀ ਤعداد ਦੇ ਜਿਹੜਾ ਇਹਨਾਂ ਦਾ ਗਲਾਡਾ ਦਾ ਆਫਿਸ ਹੈ ਲੁਧਿਆਣੇ ਦੇ ਵਿੱਚ ਉਹਦੇ ਸਾਹਮਣੇ ਧਰਨਾ ਚੱਲ ਅਸੀਂ ਪੰਜਾਬ ਦੇ ਲੋਕਾਂ ਨੂੰ ਇਸ ਗੱਲ ਦਾ ਵਿਸ਼ਵਾਸਤਵਾਨ ਨੇ ਜਿਸ ਤਰ੍ਹਾਂ ਮੋਦੀ ਦੀ ਕਾਲੇ ਕਾਨੂੰਨਾਂ ਦਾ ਜਿਹੜਾ ਮਨਸੂਬਾ ਸੀ ਸਾਡੀਆਂ ਜ਼ਮੀਨਾਂ ਕੰਟਰੈਕਟ ਬੇਸਿਸ ਤੇ ਲੈ ਕੇ ਅਡਾਨੀਆਂ ਤੇ ਬਾਨੀਆਂ ਤੇ ਹੱਥੇ ਦੇਣੀਆਂ ਜੇ ਉਹ ਮਨਸੂਬਾ ਸਿਰੇ ਨਹੀਂ ਚੜਿਆ ਤੇ ਜਿਹੜਾ ਇਹ ਕੇਜਰੀਵਾਲ ਦਾ ਭਗਵੰਤ ਦੇ ਦਾ ਤੇ ਸ਼ਤਿੰਦਰ ਜੈਨ ਦਾ ਮਨਸੂਬਾ ਹੈ ਪੰਜਾਬ ਨੂੰ ਲੁੱਟਣ ਦਾ ਇਹ ਲੈਂਡ ਪੂਲਿੰਗ ਨਹੀਂ ਲੈਂਡ ਫੂਲਿੰਗ ਦਾ ਮਨਸੂਬਾ ਹੈ ਸਿਰੇ ਨਹੀਂ ਚੜ ਇੱਕ ਇੰਚ ਪੈੜੀ ਮੈਂ ਸੁਮੁੱਚੇ ਜਿੰਨੇ ਮਾਲਕ ਨੇ ਤੇ ਕਿਸਾਨ ਭਰਾ ਨੇ ਉਹਨਾਂ ਨੂੰ ਬੇਨਤੀ ਕਰੂੰਗਾ 1 ਇੰਚ ਵੀ ਨਾ ਦਿਓ ਇਹਨਾਂ ਨੂੰ ਲੁੱਟ ਕੇ ਭੱਜ ਜਾਣਾ ਜੇ ਕੇਜਰੀਵਾਲ ਨੇ 10 ਸਾਲਾਂ ਚ ਇੱਕ ਸਾਈਨ ਫਾਈਲ ਤੇ ਨਹੀਂ ਕੀਤਾ ਹੁਣ ਭਗਵੰਤ ਦੇ ਨਹੀਂ ਕਰਨਾ ਚੀਫ ਸੈਕਟਰੀ 27 ਦੇ ਵਿੱਚ ਜਦੋਂ ਨਵੀਂ ਸਰਕਾਰ ਬਣਨੀ ਹੈ 2 ਮਹੀਨਾ ਰਿਟਾਇਰ ਹੋ ਕੇ ਵੀ ਭੱਜ ਜਾਣਾ ਆਪਾਂ ਕਿਦ ਕੋਈ ਚੀਜ਼ਾਂ ਲਵਾਂਗੇ ਤੁਹਾਡੀਆਂ ਜਾਇਦਾਦਾਂ ਤੁਹਾਡੀ ਇਹ ਜ਼ਮੀਨ ਕੌਡੀਆਂ ਭਾ ਕਿਸੇ ਨੇ ਨਹੀਂ ਖਰੀਦਣੀ ਘਰਾਂ ਦੇ ਘਰ ਤਬਾਹ ਕਰਨ ਦਾ ਇਹਨਾਂ ਦਾ ਜਿੰਦਾ ਹੈ 22 ਤੋਂ 40 ਹਜ਼ਾਰ ਕਰੋੜ ਰੁਪਈਆ ਇਹਦੇ ਚੋਂ ਪੈਸੇ ਕਢਨੇ ਦੋ ਸਾਡੇ ਮੁੱਦੇ ਜਿਹੜੇ ਅਜੇ ਤੱਕ ਉਹ ਲਿਸਟ ਹੀ ਨਹੀਂ ਕੀਤੇ ਸਪੀਕਰ ਸਾਹਿਬ ਨੇ ਨਾ ਲਾ ਲੋ ਐਂਡ ਆਰਡਰ ਉੱਤੇ ਚਰਚਾ ਨਾ ਲੈਂਡ ਪੂਲਿੰਗ ਜਿਹੜੀ ਹੈ ਉਹਦੇ ਤੇ ਕਿਸੇ ਕਿਸਮ ਦੀ ਚਰਚਾ ਰੱਖੀ ਤੋਂ ਮੈਂ ਸਮਝਦਾ ਕੰਪਲੀਟ ਸਾਰੇ ਦਾ ਸਾਰਾ ਸੈਸ਼ਨ ਇਹ ਜਿਹੜਾ ਇਹ Netflix ਦੇ ਸੀਰੀਅਲ ਵਰਗਾ ਜਾਂ Netflix ਤੇ ਚੱਲਦਾ ਹੁੰਦਾ ਨਾ ਜੁਗਨੂ ਹਾਜ਼ਰ ਹੋ ਇਹ ਜੁਗ ਨੂੰ ਹਾਜ਼ਰ ਹੋ ਤੇ ਇੱਕ ਸੀਰੀਅਲ ਵਰਗਾ ਚਲਾ ਦਿੱਤਾ ਟਾਈਮ ਆਪੋਜੀਸ਼ਨ ਦਾ ਵੀ ਵੇਸਟ ਕੀਤਾ ਕਰੋੜਾ ਰੁਪਏ ਟੈਕਸਪੇਅਰ ਦੇ ਵੀ ਇਹਨਾਂ ਨੇ ਖੂ ਵਿੱਚ ਸੁੱਟੇ ਨੇ ਕੋਈ ਇੱਕ ਬਿਜ਼ਨਸ ਇਹੋ ਜਿਹਾ ਇਹਨਾਂ ਨੇ ਨਹੀਂ ਕੀਤਾ ਕਿ ਵਪਾਰੀਆਂ ਦੇ ਹੱਥ 'ਚ ਹੋਏ ਕਿਸਾਨਾਂ ਦੇ ਹੱਥ 'ਚ ਹੋਏ ਖੇਤ ਮਜ਼ਦੂਰਾਂ ਦੇ ਹੱਥ 'ਚ ਹੋਏ ਸਾਡੇ ਬਿਜ਼ਨਸਮੈਨ ਜਿਹੜੇ ਨੇ ਵਪਾਰੀ ਜਿਹੜੇ ਉਹਨਾਂ ਦੇ ਕੋਈ ਹੱਥ 'ਚ ਹੋਏ ਕੋਈ ਸਟੂਡੈਂਟਸ ਦੇ ਹੱਥ 'ਚ ਕੋਈ ਇੱਕ ਸਿੰਗਲ ਪਾਲਿਸੀ ਇਹੋ ਜਿਹੀ ਨਹੀਂ ਆਈ ਜਿਹੜੀ ਲੋਕ ਹਿੱਤ ਦੇ ਵਿੱਚ ਸਵਾ ਮੇਲੇ ਨੇ ਅੱਜ ਦੇ Netflix ਦੇ ਵਿੱਚ ਜੁਗਨੂ ਵਾਲਾ ਜਿਹੜਾ ਸੀਰੀਅਲ ਜੁਗਨੂ ਹਾਜ਼ਰ